ਉਹਨਾਂ ਨਾਲ ਸੰਪਰਕ ਕਰਕੇ ਜੀ ਉਹਨਾਂ ਦੀ ਸੁਣਨ ਦੇ ਤਬਰ ਜਿੱਥੇ ਦੇਣੀ ਕਿ ਅਲਾਈਵ ਮਾਹ ਸਾਹਿਬ ਵਿਸ਼ੇਸ਼ ਜਾਤਿਆ ਪਰ ਉਹਨਾਂ ਦੀ ਕੋਈ ਨੋਟ ਪਹੁੰਚੀ ਉਹਨਾਂ ਨੇ ਦਸਤਖਤ ਜੀ ਦਰਬਾਰ ਸਾਹਿਬ ਵੱਲੋਂ ਹੀ ਉਹਨਾਂ ਦੇ ਆਰਡਰ ਦੇਖਦੇ ਇੱਥੇ ਹੈ ਕਿ ਉਸੇ ਇਹ ਨਸਮਾਹ ਹਾਲ ਕਿਰਪਾ ਦੁਆਰਾ ਇਹ ਸੰਸਥਾ ਆਪਣੇ ਸਾਰੇ ਹੋਰ ਸਨੇਹੀਅਤ ਦੇ ਨਾਲ ਸਾਰੇ ਮਿੱਤਰਾਂ ਦੇ ਨਾਲ ਸਾਰੀਆਂ ਸਜੱਤੇ ਬੰਦੀਆਂ ਨਾਲ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਖਾਲਸਾ ਦੀਵਾਨ ਭਾਈ ਸਾਹਿਬ ਐ ਗੁਰਕਬਾਲ ਸਿੰਘ ਜੀ ਜਿਹੜੂ RAMDAS ਲੋਕ ਸੁਸਾਇਟੀ ਅਤੇ ਹੋਰ ਅੰਮ੍ਰਿਤਸਰ ਸ਼ਹਿ ਦੀਆਂ ਜੀਤੀਆਂ ਵੀ ਧਾਰਮਿਕ ਗੁਰਦੁਆਰਾ ਕਮੇਟੀਆਂ ਜਥੇਬੰਦੀਆਂ ਹਨ ਉਹਨਾਂ ਸਾਰਿਆਂ ਦੇ ਪਿਆਰ ਭਰਵੇਂ ਸਹਿਯੋਗ ਦੁਆਰਾ ਅਸੀਂ ਸਾਰੇ ਰਲ ਕੇ ਇਸ ਸ਼੍ਰੀ ਗੰਸਾ ਪਾਤਸ਼ਾਹ ਜੋ ਪਹਿਲੀ ਵਾਰ ਸਤਗੁਰੂ ਜੀ ਦਾ ਪ੍ਰਕਾਸ਼ ਗੁਰੂ ਸਾਜੰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆ ਉਸ ਨੂੰ ਮਨਾਉਣ ਦਾ ਯਤਨ ਕੀਤਾ ਔਰ ਸਤਗੁਰੂ ਦੀ ਕਿਰਪਾ ਦੁਆਰਾ ਮੈਂ ਸਮਝਦਾ ਇਸ ਸਾਰੇ ਸਮਾਗਮਾਂ ਵਿੱਚ ਜੋ ਈਸ਼ਵਰ ਨੇ ਸਾਡੀ ਸਭ ਤੋਂ ਵੱਡੀ ਜੋ ਸਮਾਜ ਸਮਾਜ ਦੇ ਵਿੱਚ ਜਿਹੜੀ ਤੁਹਾਡੀ ਦੇਣ ਹੈ ਪ੍ਰੈਸ ਦੀ ਜਿਹੜੀ ਦੇਣ ਹੈ ਬਹੁਤ ਵੱਡੀ ਦੇਣ ਹੈ ਆਪ ਜੀ ਸਾਰੇ ਆਪ ਆਪਣੇ ਧਾਰੇ ਦੇ ਰਾਹੀਂ ਹਰ ਧਰਮ ਦੀ ਗੱਲ ਨੂੰ ਦੁਨੀਆ ਤੱਕ ਪਹੁੰਚਾਉਣ ਲਈ ਯਤਨਸ਼ੀਲ ਹੁੰਦੇ ਹੋ। ਔਰ ਉਸੇ ਤਰ੍ਹਾਂ ਹੀ ਅਸੀਂ ਆਪ ਜੀ ਦੇ ਸਜੋਗ ਨੂੰ ਲੈਣ ਵਾਸਤੇ ਆਪ ਜੀ ਚੰਨੇ ਬੇਨਤੀ ਕੀਤੀ ਕਿ ਅਸੀਂ ਸਾਰੇ ਰਲ ਕੇ ਜੋ ਮਹਾਨ ਸਤਿਗੁਰਾਂ ਦੇ ਪੁਰਬ ਹੈ ਉਸ ਨੂੰ ਮਨਾਉਣ ਵਾਸਤੇ ਯਤਨਸ਼ੀਲ ਰਹੀਏ ਔਰ ਆਪ ਜੀ ਦਾ ਜੋ ਪਿਆਰ ਹੈ ਆਪ ਜੀ ਦਾ ਜੋ ਸੋਗ ਹੈ ਆਪ ਜੀ ਦੇ ਧਾਰੇ ਨੂੰ ਮਨਾਉਣ ਵਾਸਤੇ ਆਪ ਜੀ ਤੱਕ ਬੇਨਤੀ ਕੀਤੀ ਆਪ ਜੀ ਨੇ ਕਿਰਪਾ ਦੀ ਸਿੱਖ ਕਰਕੇ ਸਾਰਿਆਂ ਨੇ ਪਿਆਰ ਬਖਸ਼ ਕੀਤਾ ਦਰਸ਼ਨ ਦੇਦੇ ਹਨ ਆਪ ਸਾਰਿਆਂ ਦਾ ਇੱਕ ਵਾਰ ਫਿਰ ਹਾਰਦਿਕ ਤੌਰ ਤੇ ਸਮੁੱਚੀ ਸੰਸਥਾ ਵੱਲੋਂ ਹਾਰਦਿਕ ਤੌਰ ਤੇ ਤੁਹਾਨੂੰ ਆਤਮਾਤ ਕਰਦਾ ਹੈ ਬੇਨਤੀ ਹੈ ਕਿ ਜੋ 2025 ਦਾ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਹਿਲਾ ਪ੍ਰਕਾਸ਼ ਗੁਰਪ提ਆੜਾ ਹੈ ਉਹ 24 ਅਗਸਤ 2025 ਦਿਨ ਐਤਵਾਰ ਨੂੰ ਹੈ ਇਸ ਨੂੰ ਮਨਾਉਣ ਵਾਸਤੇ ਅਸੀਂ ਹਰ ਸਾਲ ਥੋੜੇ ਦਿਨ ਪਹਿਲਾਂ ਕਿਉਂਕਿ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸਾਨੂੰ ਆਪਣੀ ਜੀਵਨ ਨੂੰ ਚਲਾਉਣ ਵਾਸਤੇ ਜੁਗਤੀ ਮਿਲਦੀ ਹੈ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸਾਰੀ ਬਾਣੀ ਜਿਹੜੀ ਹੈ ਔਰ ਸਾਰੇ ਸਾਨੂੰ ਦ੍ਰਿਸ਼ੀਆਂ ਤੇ ਰਾਈ ਰੱਖ ਕੇ ਹਰ ਰੋਜ਼ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਵਿਖੇ ਜੋ ਵੀ ਸਮਾਗਮ ਰੀਕੇ ਗਿਆ ਹਨ ਹਰ ਵੀ ਹਰ ਰੋਜ਼ ਨਵੇਂ ਵਿਸ਼ੇ ਜੋਤੇ ਗੁਰੂ ਕੇ ਕੀਰਤਨਾਂ ਨੇ ਗੁਰੂ ਦੀ ਬਾਣੀ ਨੂੰ ਗਾਇਨ ਕਰਦੇ ਆਂ ਔਰ ਗੁਰੂ ਤੇ ਜਿਹੜੇ ਵਿਚਾਰ ਵਹਨ ਕਥਾਵਾਚਕ ਸਿੰਘ ਸਾਹਿਬਾਨ ਉਹਨਾਂ ਨੇ ਪੁੱਜ ਕੇ ਉਹਨਾਂ ਵਿਚਾਰਾਂ ਉਸ ਵਿਸ਼ੇ ਦੇ ਉੱਤੇ ਵਿਚਾਰਾਂ ਦੇ ਕੇ ਸੰਗਤਾਂ ਨੂੰ ਗੁਰਗੰਨ ਸਾਹਿਬ ਜੀ ਦੇ ਸ਼ਬਦ ਗੁਰ ਨਾਲ ਜੋੜਨ ਵਾਸਤੇ ਉਜਤਨਸ਼ੀਲ ਕਰਦੇ ਹਨ ਔਰ ਇਹ ਸਮਾਗਮ ਜੋ ਹੈ ਤਕਰੀਬਨ ਪਿਛਲਾ ਜੁਲਾਈ ਦਾ ਮਹੀਨਾ ਜੋ ਹੈ 6 ਜੁਲਾਈ ਤੋਂ ਇਸ ਸਮਾਗਮ ਹਫਤਾਵਾਰੀ ਤੌਰ ਤੇ ਸੀਧਾਂਤ ਕਰ ਚੁੱਕੇ ਆ ਜਿਸ ਦਾ ਕਿ 3 ਅਗਸਤ ਆ ਇਸ ਵੇਲੇ ਆਰੰਭਕ ਸਮਾਗਮ ਹੋਣਾ ਵਿਸ਼ੇਸ਼ ਤੌਰ ਤੇ ਜੋ ਅੰਮ੍ਰਿਤ ਵੇਲੇ ਸਮਾਗਮ ਹਨ ਉਹ 3 ਅਗਸਤ ਨੂੰ ਹੋ ਰਹੇ ਹਨ ਔਰ 3 ਅਗਸਤ ਦਾ ਜੋ ਸਮਾਗਮ ਹੈ ਸਵੇਰੇ 7 ਵਜੇ ਗੁਰਦੁਆਰਾ ਸ੍ਰੀ ਰਾਮ ਸਾਹਿਬ ਸਾਹਿਬ ਜਿਸ ਮਹਾਨ ਅਸਥਾਨ ਤੇ ਸਤਿਗੁਰੂ ਪੰਚਮ ਪਾਤਸ਼ਾਹ ਸ਼੍ਰੀ ਗੁਰਜਨ ਦੇਵ ਜੀ ਨੇ ਪਾਵਨ ਵੀਰ ਦੀ ਸੰਪਾਦਨਾ ਕੀਤੀ ਉਸ ਅਸਥਾਨ ਤੇ ਹੀ ਸਮਾਗਮਾਂ ਦੀ ਅਸੀਂ ਲੜੀਵਾਰ ਆਰੰਭਤਾ ਕਰ ਰਹੇ ਹਾਂ ਔਰ ਜੋ ਇਸ ਦਾ ਸਮਾਪ ਸੰਪੂਰਨ ਦਾ ਸਮਾਗਮ ਹੈ ਉਹ ਵੀ ਅਸੀਂ 23 ਅਗਸਤ ਸ਼ਿਰੂਗੰਨ ਸਾਹਿਬ ਜੀ ਦੀ ਪ੍ਰਕਾਸ਼ ਪੁਰਬ ਦੀ ਪੂਰਵ ਸੰਧਿਆ ਤੇ 23 ਅਗਸਤ ਸ਼ਨੀਵਾਰ ਰਾਤਰੀ ਦੇ ਦੀਵਾਨ ਉਹ ਵੀ ਗੁਰਦਰਾਛੀ ਰਾਮ ਸਾਹਿਬ ਸਾਹਿਬੀ ਕੇ ਸਹਾਇਜ ਜਾਣੇ ਹਨ ਉਹਨਾਂ ਵਿੱਚ ਗੁਰੂ ਕੇ ਮਹਾਨ ਕੀਰਤੀਆਂ ਨੇ ਸਿੰਘ ਸਹਿਬਾਨ ਜੀ ਨੇ ਕਥਾਵਾਚਕ ਸਿੰਘ ਜਵਾਰਿਆ ਨੇ ਉਹਨਾਂ ਦਾ ਦਰਸ਼ਨ ਦਿੱਤੇ ਹਨ ਉਹ ਇਹ ਸਾਰੇ ਸਮਾਗਵਾਂ ਨੂੰ ਦੂਜੇ ਸੰਕਤ ਤੱਕ ਪਹੁੰਚਾਉਣ ਵਾਸਤੇ ਮੈਂ ਬੇਨਤੀ ਕਰ ਰਿਹਾ ਹਾਂ ਤੁਹਾਡੇ ਚਰਨਾਂ 'ਚ ਫੇਰ ਕਿ ਆਪ ਜੀ ਨੇ ਕਿਰਪਾ ਕਰਨੀ ਹਰ ਸਾਲ ਜਿਵੇਂ ਆਪ ਜੀ ਆਪਣਾ ਪਿਆਰ ਸਹਿਯੋਗ ਦਿੰਦੇ ਹੋ ਆਪ ਆਪਣੇ ਧਾਰਿਆਂ ਦੇ ਰਾਹੀਂ ਇਹਨਾਂ ਸਮਾਗਮਾਂ ਦਾ ਸੰਗਤਾਂ ਨੂੰ ਸਨੇਹਾ ਦੇਣ ਵਾਸਤੇ ਆਪ ਜੀ ਯਤਨਸ਼ੀਲ ਰਹਿੰਦੇ ਹੋ ਇਸ ਸਾਲ ਦੇ ਜੋ ਸਮਾਗਮ ਹੋ ਰਹੇ ਹਨ ਆਪ ਜੀ ਵੀ ਇਹਨਾਂ ਸਮਾਗਮਾਂ ਵਿੱਚ ਸਾਨੂੰ ਪਿਆਰ ਸਹਿਯੋਗ ਬਖਸ਼ ਕਰਦੇ ਆ ਸੰਗਤਾਂ ਤੱਕ ਇਹ ਵੱਤਵਾਂ ਸੁਨੇਹਾ ਪਹੁੰਚੇ ਕਿ ਅਸੀਂ ਸਾਰੇ ਸ਼ਬਦ ਗੁਰੂ ਦੇ ਲਾਲ ਲੱਗੇ ਆਪ ਜੀਵਨ ਨੂੰ ਗੀਵਨ ਦੀ ਜੁਗਤੀ ਨੂੰ ਅਪਰਾਪਤ ਪ੍ਰਾਪਤ ਕਰਦੇ ਆ ਆਪਣੇ ਜੀਵਨ ਦੀਆਂ ਕਾਰਜਾਂ ਨੂੰ ਸਫਲ ਕਰੀਏ ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰਿਆਂ ਨੂੰ ਜੋ ਸਾਡੇ ਸਮਾਗਮਾਂ ਦੀ ਲੜੀ ਇਹ ਪ੍ਰੋਗਰਾਮ ਹਨ ਵਿੱਚ ਦਸਤਵੇਜ ਬੇਨਤੀ ਕੀਤੀ ਹੈ ਕੀ ਗੁਰਦਰਸ਼ੀ ਰਾਮ ਸਾਹਿਬ ਸਾਹਿਬ ਕੀ ਹੈ 4 ਅਗਸਤ ਦੇ ਜੋ ਸਮਾਗਮ ਹਨ ਉਹ ਗੁਰਦਾਸ ਸਾਹਿਬ ਭਾਈ ਭਾਈ ਸਾਹਿਬ ਭਾਈ ਵੀਰ ਜੀ ਨਿਵਾਸ ਸਥਾਨ ਭਾਈ ਵੀਰ ਭਾਈ ਵੀਰ ਜੀ ਖਾਲ ਦੇ ਨਾਲ ਹੀ ਜੋ ਨਿਵਾਸ ਸਥਾਨ ਜਿੱਥੇ ਭਾਈ ਸਾਹਿਬ ਭਾਈ ਵੀਰ ਜੀ ਨਿਵਾਸ ਕੀਤਾ ਉਹ ਸੰਸਥਾਨ ਤੋਂ ਹੀ ਅੰਮ੍ਰਿਤ ਵੇਲੇ ਸਮਾਗਮ ਔਰ ਹਰ ਰੋਜ਼ ਵੱਖਰਾ ਵੱਖਰਾ ਵਿਸ਼ਾ ਹੈ ਕਿਉਂਕਿ ਇਸ ਵਾਰ ਅਸੀਂ ਧੰਨ ਸ਼ਿਰੂਗ ਤੇਗਵਾਲ ਸਾਹਿਬ ਜੀ ਦਾ ਸਮੁੱਚੀ ਮੁਕਤਾ ਜੋ ਸ਼ਿਰੂਗੰਸ ਸ਼ਿਰੂਗ ਤੇਗਵਾਲ ਸਾਹਿਬ ਜੀ ਦਾ 150 ਸਾਲਾ ਸ਼ਹੀਦੀ ਪੁਰਮ ਜਵਾਰੇ ਬਣਾ ਰਹੇ ਹਾਂ ਉਹਨਾਂ ਨੂੰ ਸਮਰਪਿਤ ਹੀ ਇਹ ਸਮਾਗਮ ਵੀ ਹਨ ਔਰ ਉਹਨਾਂ ਨੂੰ ਵਿਸ਼ਿਆਂ ਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੇ ਵਿਸ਼ੇ ਵੀ ਲੈ ਕੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣਾ ਸਰਦਾਰ ਸਰਦਾਰਾਂ ਦੇ ਫੁੱਲ ਭੇਟ ਕਰਨੇ ਹਨ ਤਾਂ ਜੋ 4 ਅਗਸਤ ਦਾ ਸਮਾਗਮ ਹੈ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਨਿਵਾਸ ਸਤੰਤਵੇ ਸਿਰੇ ਪੰਜਵੇਂ ਇਲਾਕੇ 6:30 ਵਜੇ ਤੱਕ ਫਿਰ 5 ਅਗਸਤ ਦਾ ਗੁਰਦਰਾਸ਼ੀ ਤੂਤ ਸਾਹਿਬ ਸੁਲਤਾਨ ਮੀਨ ਰੋਡ ਵਿਖੇ ਉਹ ਵੀ ਸਵੇਰ ਦੇ ਸਮਾਗਮ ਹਨ ਫਿਰ 6 ਦਾ ਸਮਾਗਮ ਸਿਰ ਗੁਰੂ ਸਿਫ ਗੁਰਦਰਾ ਸਿਰੂ ਸਿੰਘ ਸਭਾ ਸੰਤ ਐਵਨੂ ਜੋ ਮਾਲ ਹੈ 알파 ਮਾਲੋ ਦੇ ਬਿਲਕੁਲ ਸਾਹਮਣੇ ਜੀਟੀ ਰੋਡ ਤੇ ਅਤੇ 7 ਅਗਸਤ ਦੇ ਸਮਾਗਮ ਜਹਾਂ ਪੋਖ ਸ੍ਰੀ ਗੁਰਦਾਰਾ ਸ਼੍ਰੀ ਉਨਾਮ ਦੇਵ ਜੀ ਚੰਗ ਜੈ ਸਿੰਘ ਅੰਦਰੂਨ ਗਿਲਵਾਲੀ ਗੇਟ ਉਥੇ ਸਮਾਗਮ ਹੋਣੇ ਹਨ 8 ਅਗਸਤ ਦੇ ਸ਼ੁੱਕਰਵਾਰ ਦੇ ਸਮਾਗਮ ਗੁਰਦਰਾ ਸ਼੍ਰੀ ਕਲਗੀ ਤਰ ਜਥਾ ਬੀਬੀਆਂ ਪੇਲਾ ਪੰਗੀਆਂ ਨੇੜੇ ਸ਼ਕਤੀ ਨਗਰ ਉਸ ਸਥਾਨ ਤੇ ਸਮਾਗਮ ਸਜਾਏ ਜਾਣੇ ਹਨ ਅਤੇ 9 ਅਗਸਤ ਸ਼ਨੀਵਾਰ ਦੇ ਸਮਾਗਮ ਗੁਰਦਾਰਾ ਸ਼੍ਰੀ ਅੰਗਦ ਦੇਵ ਜੀ ਮਿਸ਼ਾ ਸਿੰਘ ਕਲੋਨੀ ਤਰਨਤਾਰ ਰੋਡ ਵਿਖੇ ਅਤੇ 10 ਅਗਸਤ ਇਤਵਾਰ ਦਾ ਜੋ ਸਮਾਗਮ ਉਸ ਤੋਂ ਸਾਡੇ ਜਿੱਥੇ ਅੰਮ੍ਰਿਤਵੇਲੇ ਦਾ ਸਮਾਗਮ ਗੁਪਾਈ ਕਨਈਆ ਜੀ ਸਾਜਨ ਸਤਸਵਤੀ ਮਿਸ਼ਰਥਾਨ ਜੋ ਕਿ ਗੁਰੂ ਗੋਬਿੰਦ ਸਿੰਘ ਨਗਰ ਬਾਅਦਰ ਗਿਲਵਾਲੀ ਗੇਟ ਹੈ ਉੱਥੇ ਸਜਾਇਆ ਜਾਣ ਹਨ ਉਸ ਦੇ ਨਾਲ ਹੀ ਸਾਡੇ ਰਾਤਰੀ ਦੇ ਸਮਾਗਮ 10 ਅਗਸਤ ਨੂੰ ਸ਼ੁਰੂ ਹੋ ਜਾਣਗੇ ਅਤੇ ਰਾਤਰੀ ਦੇ ਸਮਾਗਮ ਗੁਰਦੁਆਰਾ ਪਿਪਲੀ ਸਾਹਿਬ ਕੁਤਵੀ ਘਰ ਵਿਖੇ ਜੋ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤੀ 9:30 ਚੱਲੇ ਹਨ ਇਸੇ ਤਰ੍ਹਾਂ ਇਹ ਲੜੀਵਾਰ ਸਮਾਗਮ ਤਕਰੀਬਨ 23 ਅਗਸਤ ਤੱਕ ਸ਼ਬਦ ਗੁਰਬਾਣੀ ਪਰ ਚੱਲੇ ਹਨ ਤੇ 23 ਅਗਸਤ ਦੇ ਜਿਹੜੇ ਵਿਸ਼ੇਸ਼ ਸਮਾਗਮ ਹਨ ਉਹ ਗੁਰਦੁਆਰਾ ਸ੍ਰੀ ਰਾਮ ਸਾਹਿਬ ਸਾਹਿਬੀ ਕੇ ਬਾਅਦ ਦੁਪਹਿਰ 2 ਵਜੇ ਤੋਂ ਸ਼ੁਰੂ ਹੋਣਗੇ ਜਿੱਥੇ ਭਾਈ ਸਾਹਿਬ ਭਾਈ ਗੁਰਕ왈 ਸਿੰਘ ਜੀ ਉਹ ਸਾਰੀਆਂ ਸੰਗਤਾਂ ਦਾ ਸਿਸਕਵਾਨੀ ਚਾਹੀਏ ਪਾਠ ਸ਼ਬਦ ਗੁਰਬਾਣੀ ਕੀਰਤਨ ਕਰੋਨਾ ਸਮਾਗਮ ਵਿੱਚ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸਾਜਮੁਖਰੰਤੀ ਸਾਜਕਨ ਸ੍ਰੀਮੰਦਰ ਸਾਹਿਬ ਜੀ ਭਾਈ ਸਰੂਪ ਸਿੰਘ ਜੀ ਹਜ਼ੂਰੀ ਰਾਗੀ ਸਾਜਕਨ ਸ਼੍ਰੀਮੰਦਰ ਸਾਹਿਬ ਜੀ ਭਾਈ ਸਾਹਿਬ ਗੁਰਕਬਾਲ ਸਿੰਘ ਜੀ ਭਾਈ ਹਰਜੋਤ ਸਿੰਘ ਜੀ ਜਕਮੀ ਜਲੰਧਰ ਵਾਲੇ ਭਾਈ ਸਾਹਿਬ ਭਾਈ ਕਿਸ਼ਨ ਸਿੰਘ ਜੀ ਸੰਤਕੂਪਟਿਆ ਵਾਲੇ ਭਾਈ ਰਜਿੰਦਰਪਾਲ ਸਿੰਘ ਲੁਧਿਆਣੇ ਵਾਲੇ ਭਾਈ ਅਰਵਿੰਦਰਪਾਲ ਸਿੰਘ ਜੀ ਜੋ ਚੰਡੀਗੜ੍ਹ ਤੋਂ ਹਨ ਇਹ ਸਾਰੇ ਜਥੇ ਇਹਦੇ ਪੁਰ ਸਿੰਘ ਸਾਹਿਬ ਜੀ ਨੇ ਸੰਤਰ ਦਰਸ਼ਨ ਕਰਨੇ ਹਨ ਆਪ ਸਾਰਿਆਂ ਨੇ ਜਨਾ ਬੇਨਤੀ ਹੈ ਕਿ ਜੋ ਸਮਾਗਵਾਂ ਦੀ ਵੀਰਵਾ ਹੈ ਆਪ ਜੀ ਸਾਡੇ ਪਾਸੋਂ ਲੈ ਲਓ ਅਤੇ ਨਾਲ ਹੀ ਦੂਜੀ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ ਜਿੱਥੇ ਤੁਸੀਂ ਆਪ ਜੀ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ ਸਾਡੇ ਜਿਸ ਤਰ੍ਹਾਂ ਤੁਸੀਂ ਆਪ ਜੀ ਨੋਟ ਕਰਦੇ ਨਸੀਕ ਨਾ WhatsApp ਦੇ ਗਰੁੱਪ ਬਣਾ ਲਾਂਗੇ ਤੁਹਾਡੇ ਨਾਲ ਅਟੈਚ ਜੋ ਸਾਡੇ ਸਮਾਗਮ ਦੇ ਲੜੀਵਾਰ ਸਮਾਗਮ ਹੋਣਗੇ ਉਹ ਆਪ ਜੀ ਤੱਕ ਸ਼ੇਅਰ ਕਰ ਦੇ ਰਾਂਗੇ ਆਪ ਜੀ ਵੀ ਜਿਹੜੇ ਸਮਾਗਮ ਸਾਡੇ ਸੰਗਤਾਂ ਤੱਕ ਪਹੁੰਚਾਓਗੇ ਉਹ ਹੀ ਸਾਡੇ WhatsApp ਗਰੁੱਪ ਤੇ ਨਾਲ ਨਾਲ ਸ਼ੇਅਰ ਕਰਦੋ ਤਾਂ ਜੋ ਤੁਹਾਡੀ ਇਹ ਸੰਸਥਾ ਦਾ ਸਾਂਝ ਬਣੀ ਰਹੇਗੀ ਇਸ ਸੰਸਥਾ ਦੇ ਰਹੀ ਸੀ ਤੁਹਾਡੇ ਨਾਲ ਸਹਿਯੋਗ ਦੁਆਰਾ ਇਹਨਾਂ ਸਮਾਗਮਾਂ ਚਰਦੀ ਕਲਾ ਵਿੱਚ ਸਤਿਗੁਰ ਦੀ ਕਿਰਪਾ ਨਾਲ ਸਪੰਨ ਕਰਨ ਲਈ ਯਤਨशीर ਰਗਾਗੇ ਇਸ ਵਾਸਤੇ ਆਪ ਸਾਰਿਆਂ ਦੇ ਸਹਿਯੋਗ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਫਿਰ ਮੈਂ ਬੇਨਤੀ ਕਰਾਂਗਾ ਕਿਉਂਕਿ ਸਾਡੇ ਭਾਈ ਸਾਹਿਬ ਭਾਈ ਜਸਵੀਰ ਸਿੰਘ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ ਇਹਨਾਂ ਨੇ ਬਹੁਤ ਵੱਡਾ ਪ੍ਰਲੋਭ ਕੀਤਾ ਹੈ ਜਿੱਥੇ ਆਪ ਸ਼ਬਦ ਕੀਰਤਨ ਆਮ ਸ਼ਿਵਨ satsang ਵੱਲੋਂ ਇਹ ਸਮਾਗਮ ਕਰਦਾ ਯਤਨ ਕਰਦੇ ਹਨ ਉਹਨਾਂ ਦੀ ਇਹਨਾਂ ਦੇ ਮਨ ਜਿਹੜੀ ਭਾਵਨਾ ਹੈ ਇਸ ਗੁਰਪੁਰਬ ਨੂੰ ਅਸੀਂ ਸਾਰਿਆਂ ਨਾਲ ਰਲ ਕੇ ਮਿਲ ਕੇ ਮਨਾਇਏ ਇਸ ਵਾਸਤੇ ਯਤਨ ਕਰਦੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਵੀ ਵੱਡੀਆਂ ਸੰਸਥਾਵਾਂ ਜਿਹੜੀਆਂ ਹਨ ਜਾਂ ਜਿੱਤਨੇ ਵੀ ਸ਼ਹਿਰ ਦੇ ਗੁਰਦੁਆਰਾ ਸਥਾਨ ਹਨ ਉਹਨਾਂ ਸਾਰੀਆਂ ਪ੍ਰਬੰਧਕ ਕਮੇਟੀਆਂ ਨਾਲ ਸੰਪਰਕ ਕਰਕੇ ਸਾਰਿਆਂ ਦਾ ਪਿਆਰ ਸਹਿਯੋਗ ਲੈ ਕੇ ਇਸ ਸਮਾਗਮ ਕਰਦੇ ਹਾਂ ਤਾਂ ਜੋ ਅਸੀਂ ਸਾਰੇ ਰਲ ਕੇ ਗੁਰੂ ਦਾ ਜਸ ਸੁਣਿਆ ਹੈ ਉਹ ਗੁਰੂ ਗਿਆ ਸੰਕਤ ਤੱਕ ਪਹੁੰਚਾਉਣ ਲਈ ਯਤਨਸ਼ੀ ਰਹੀਏ ਔਰ ਚਾਹੁੰਦੇ ਲਈ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਜਸਵੀਰ ਜੀ ਨੂੰ ਇਹ ਆਪ ਜੀ ਨਾਲ ਕੁਝ ਸ਼ਬਦਾਂ ਜੀ ਕਰਦੀ ਕਿਰਪਾਲਤਾ ਕਰਨ ਬੜੇ ਵਿਸਤਾਰ ਨਾਲ ਭਾਈ ਦਵਿੰਦਰ ਸਿੰਘ ਜੀ ਜਿਹੜੇ ਕਿ ਸਟੇਜ ਦੇ ਧਨੀ ਹਨ ਸਟੇਜ ਸਟੇਜਾਂ ਦੇ ਜਿਹੜੀਆਂ ਨਾਮਵਰ ਸਟੇਜਾਂ ਹੁੰਦੀਆਂ ਹਨ ਇਹ ਉੱਥੇ ਰੰਗ ਭਰ ਦਿੰਦੇ ਹਨ ਸੰਗਰਾਮ ਤੇ ਸੋਸਾਇਟੀ ਦੇ ਮੋਢੀ ਹਨ ਇਹਨਾਂ ਨੇ ਬੜੇ ਵਿਸਤਾਰ ਨਾਲ ਆਪ ਜੀ ਨੂੰ ਇਹ ਪ੍ਰੋਗਰਾਮ ਦੱਸ ਦਿੱਤਾ ਹੈ 28 ਪ੍ਰੋਗਰਾਮਾਂ ਦੇ ਗੁਰਦਸਤਾ ਹੈ ਜਿਨ ਨੇ ਅਮਰਤਸਰ ਗੁਰੂ ਰਾਮਦਾਸ ਜੀ ਦੀ ਨਗਰੀ ਦੀ ਪ੍ਰਕਰਮਾ ਕਰਨੀ ਹੈ। ਧੋਖਾ ਦੇਣਾ ਹੈ ਕਿ ਸਰਬ ਸੰਜੇ ਗੁਰੂ ਸਬੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ ਤੇ ਜਿਨ੍ਹਾਂ ਦਾ ਉਪਦੇਸ਼ ਹੈ ਅਵਲ ਲਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੋਣ ਭਲੇ ਤੋ ਮੰਦੇ ਸਰਬ ਸੰਝਾ ਉਦੇਸ਼ ਸਾਰੇ ਧਰਮਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ Hindu ਭਗਤਾਂ ਮੁਸਲਮਾਨ ਫਕੀਰਾਂ ਭੱਟਾਂ ਅਤੇ ਗੁਰਸਿੱਖਾਂ ਦੀ ਬਾਣੀ ਸਤਗੁਰਾਂ ਨੇ ਇੱਕ ਆਸ਼ੇ ਨੂੰ ਜਿਹੜੇ ਮੰंदे ਸਨ ਜਿਹੜੇ ਇੱਕ অহੰਕਾਰ ਨੂੰ ਮੰंदे ਸਨ ਜਿੰਨਾਂ ਦਾ ਇੱਕ ਆਸ਼ਾ ਸੀ ਵਹਿਗੁਰੂ ਅਕਾਲ ਪੁਰਖ ਤੇ ਉਹਨਾਂ ਦੀ ਬਾਣੀ ਨੂੰ ਦਰਜ ਕੀਤਾ ਅਤੇ ਸਾਰਿਆਂ ਨੂੰ ਗਲਵੱਕੜੀ ਚ ਲੈ ਕੇ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਉੱਥੇ ਧੰਨ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਗੁਰਦਾਸ ਜੀ ਨੂੰ ਟੇਕਦੇ ਹਾਂ ਭਗਤ ਕਬੀਰ ਜੀ ਨੂੰ ਟਿਕਦੇ ਹਾਂ ਫਰੀਦ ਜੀ ਨੂੰ ਟਿਕਦੇ ਹਾਂ ਰਾਮਾਨੰਦ ਜੀ ਨੂੰ ਆਦਿਕ ਨਾਮਦੇਵ ਜੀ ਨੂੰ ਸਾਡਾ ਮੱਥਾ ਸਾਰਿਆਂ ਨੂੰ ਨਮਸਕਾਰ ਹੁੰਦਾ ਹੈ ਸੋ ਇਹ ਸਾਂਝੇ ਗੁਰੂ ਸਾਰਿਆਂ ਦੇ ਹਨ ਜਿੱਤੋਂ ਸਾਂਝਾ ਉਪਦੇਸ਼ ਹੈ ਉਹ ਸਤਗੁਰਾਂ ਦਾ ਪੁਰਬ ਉਹ ਦਿਹਾੜਾ ਜਿਸ ਦਿਨ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਾਮਸਰ ਗੁਰਦੁਆਰਾ ਵਿਖੇ ਇਹ ਕਾਰਜ ਕੀਤਾ ਸਾਰੀ ਬਾਣੀ ਇਕੱਤਰ ਕੀਤੀ ਪੱਠਾਂ ਫਕੀਰਾਂ ਦਰਵੇਸ਼ਾਂ ਦੀ ਬਾਣੀ ਨੂੰ ਇੱਕ ਜਗ੍ਹਾ ਇਕੱਤਰ ਕਰਕੇ ਭਾਈ ਗੁਰਦਾਸ ਜੀ ਰਹੀਂ ਸੰਪਾਦਨਾ ਕੀਤੀ ਇੱਥੇ ਡੇਰਾ ਲਾਇਆ ਤੱਪ ਵਨ ਬਣਾਇਆ ਗੁਰਦਾਰਾ ਰਾਮ ਸਰ ਸਾਹਿਬ ਨੂੰ ਅਤੇ ਫਿਰ ਜਦੋਂ ਇਹ ਕਾਰਜ ਪੂਰਾ ਹੋ ਗਿਆ ਪੂਰਵ ਸੰਧਿਆ ਤੇ ਸਾਰੀ ਤਿਆਰੀ ਕੀਤੀ ਅਤੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਡਿੱਠੇ ਸੱਬੇ ਥਾਵ ਨਹੀਂ ਤੁਝਿਆ ਇਹ ਇਤਿਹਾਸਕ ਦਿਨ ਹੈ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅੱਜ ਦੇਖਦੇ ਹੋ ਇਹ ਪ੍ਰਕਾਸ਼ ਪਹਿਲਾ ਪ੍ਰਕਾਸ਼ ਗੁਰੂ ਅਰਜਨ ਦੇਵ ਜੀ ਨੇ ਕੀਤਾ ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਥਾਪਿਆ ਉਸ ਦਿਨ ਤੋਂ ਇਹ ਪ੍ਰਕਾਸ਼ ਚੱਲੇ ਆ ਰਿਹਾ ਹੈ ਗੁਰੂ ਦੀ ਬਾਣੀ ਦਾ ਕੀਰਤਨ ਹਰ ਜਸ ਅਠੇ ਪੈਰ ਦੀ ਸੇਵਾ ਸਾਰੇ ਜਗਤ ਨੂੰ ਸੱਚ ਦਾ ਸੁਨੇਹਾ ਦੇ ਰਹੀ ਹੈ ਉਹ ਮਹਾਨ ਦਿਹਾੜਾ ਜਿੰਨੂੰ ਅਸੀਂ ਪਹਿਲਾ ਪ੍ਰਕਾਸ਼ ਦਿਹਾੜਾ ਕਹਿੰਨੇ ਆ ਪਹਿਲਾ ਪ੍ਰਕਾਸ਼ ਦਿਵਸ ਕਹਿੰਨੇ ਆ ਪਹਿਲਾ ਪ੍ਰਕਾਸ਼ ਦਿਵਸ ਗੁਰਪੁਰਬ ਕਹਿੰਨੇ ਆ ਕਿ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅੰਦਰ ਸ਼ੁਰੂ ਹੋਇਆ ਉਸ ਦਿਨ ਨੂੰ ਇਹ ਸਮਰਪਿਤ ਹੈ ਇਹ ਉਹ ਦਿਹਾੜਾ ਹੀ ਹੈ ਜਿਹੜਾ ਅਸੀਂ ਮਨਾ ਰਹੇ ਹਾਂ 24 ਅਗਸਤ ਨੂੰ ਆ ਰਿਹਾ ਹੈ ਤੇ ਇਹਨਾਂ ਪ੍ਰੋਗਰਾਮ ਦੀ ਵਿਲੱਖਣਤਾ ਨਿਆਰੀ ਹੈ ਸਾਰੇ ਹਿੰਦਸਤਾਨ ਚ ਪ੍ਰੋਗਰਾਮ ਹੁੰਦੇ ਹੋਣਗੇ ਪਰ ਇਹ ਅੰਮ੍ਰਿਤਸਰ ਦਾ ਜੀਵਨ ਜੁਗਤ ਸਮਾਗਮ ਗੁਰੂ ਦਾ ਸ਼ਬਦ ਹੀ ਜੀਵਨ ਦੀ ਜੁਗਤੀ ਦੱਸਦਾ ਹੈ ਇਹਦੀ ਵਿਲੱਖਣਤਾ ਇਹ ਹੈ ਕਿ ਰੋਜ਼ ਜਿਵੇਂ ਗੁਰਪੁਰਬ ਗੁਰੂ ਨਾਨਕ ਸਾਹਿਬ ਦਾ ਹੈ ਜਿੱਥੇ ਸਮਾਗਮ ਹੋਣਗੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜੀਆਂ ਜਾਣਗੀਆਂ ਇੱਥੇ ਰੋਜ਼ ਵੱਖਰਾ ਵਿਸ਼ਾ ਹੈ ਗੁਰੂ ਗ੍ਰੰਥ ਸਾਹਿਬ ਦਾ ਆਸ਼ਾ ਜੋ ਮੁੱਖੋਂ ਵੱਖਰੇ ਹਨ ਉਹਨਾਂ ਨੂੰ ਰੋਜ਼ ਵੱਖੋ-ਵੱਖਰੇ ਵਿਦਵਾਨ ਸਿੰਘ ਸਹਿਬਾਨ ਗੁਰੂ ਘਰ ਦੇ ਕੀਰਤਨੀਏ ਉਹਨਾਂ ਨੂੰ ਰੋਜ਼ ਇੱਕ ਵਿਸ਼ਾ ਦਿੱਤਾ ਜਾਂਦਾ ਹੈ ਜਿਸੇ ਇੱਕ ਵਿਸ਼ਾ ਹੈ ਜਗਤ ਭਿਖਾਰੀ ਫਿਰਦਾ ਹੈ ਸਭ ਤੋਂ ਦਾਤਾ ਰਾਮ ਤਨ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਚੋਂ ਜਿਸ ਦਿਨ ਇਹ ਵਿਸ਼ਾ ਰੱਖਿਆ ਸਾਰੇ ਕੀਰਤਨੀਆਂ ਨੇ ਕਥਾ ਵਾਚਣ ਨੇ ਉਸ ਵਿਸ਼ੇ ਨੂੰ ਲੈਣਾ ਹੈ ਮੰਤਰੀ ਭਾਵ ਉਹਦਾ ਕੇਂਦਰੀ ਧੁਰਾ ਉਹ ਵਿਸ਼ਾ ਹੋਣਾ ਹੈ ਇਹਦੀ ਵਿਲੱਖਣਤਾ ਹੈ ਰੋਜ਼ ਵੱਖਰੇ ਵਿਸ਼ੇ ਤੇ ਇਹ ਸਾਰੇ ਪ੍ਰੋਗਰਾਮ ਚੱਲਣੇ ਹਨ ਉਹ ਰੋਚਿਕ ਬਣ ਜਾਂਦੇ ਹਨ ਕشش ਹੋ ਜਾਂਦੀ ਹੈ ਸੰਗਤਾਂ ਨੂੰ ਵੀ ਹੁੰਦਾ ਹੈ ਕਿ ਅੱਜ ਇਹ ਵਿਸ਼ਾ ਇਹ ਵਿਸ਼ਾ ਸੁਣਦੀ ਮੈਨੂੰ ਤਾਂਗ ਹੈ ਇਸ ਤੇ ਕਥਾ ਹੋਏਗੀ ਕੀਰਤਨ ਹੋਏਗਾ ਇਹ ਤੇਰੀ ਮਿਹਨਤ ਕਰਨੀ ਪੈਂਦੀ ਹੈ ਗੁਰੂ ਘਰ ਦੇ ਕੀਰਤਨੀਆਂ ਨੂੰ ਕਥਾਵਾਚਕਾਂ ਨੂੰ ਪਹਿਲਾਂ ਇਹਦੀ ਤਿਆਰੀ ਕਰਦੇ ਹਨ ਭਈ ਇਹ ਵਿਸ਼ਾ ਦਿੱਤਾ ਗਿਆ ਹੈ ਤੇ ਇਹਦੀ ਪ੍ਰਿਪੇਅਰ ਹੋ ਕੇ ਜਾਣਾ ਹੈ ਸੋ ਇਹਦੀ ਬੜੀ ਅਹਿਮੀਅਤ ਹੈ ਇਹ 28 ਪ੍ਰੋਗਰਾਮ ਇਹਦੇ 28 ਵਿਸ਼ੇ ਹਨ ਵਿਸ਼ੇ ਜਿਹੜੇ ਹਨ ਗੁਰੂ ਗ੍ਰੰਥ ਸਾਹਿਬ ਦੀ ਸਾਂਝੀ ਸੋਚੋਂ ਹਨ ਬੜੇ ਸਾਰੇ ਗੁਰੂ ਸਾਹਿਬ ਨੇ ਸਾਨੂੰ ਉਦੇਸ਼ ਦਿੱਤੇ ਸਾਨੂੰ ਉਪਦੇਸ਼ ਦਿੱਤੇ ਜਿਵੇਂ ਕਿ ਗੁਰੂ ਸਾਹਿਬ ਨੇ ਕਿਹਾ ਕਿ ਉਸ ਤਤਮਨ ਮੈਂ ਕਰਨ ਇਨਕਾਰ ਕਰਮਨ ਮੇਰੇ ਸਤਿ ਵਿਵਹਾਰ ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੁਹੇਲਾ ਕਰ ਲੈ ਜੀ ਇਹ ਉਪਦੇਸ਼ ਹੈ ਇਹਦੇ ਵਿੱਚ ਸਾਡੇ ਲਈ ਚਰਨ ਚਲੋ ਮਾਰਗ ਗੋਬਿੰਦ ਭਾਈ ਵਾਹਿਗੁਰੂ ਦੇ ਮਾਰਗ ਤੇ ਚੱਲ ਤੂੰ ਸਾਰਿਆਂ ਲਈ ਸਾਂਝਾ ਉਹ ਜਿਸ ਰਾਮ ਰਹੀਮ ਸਾਰੇ ਆ ਜਾਂਦੇ ਹਨ ਅੱਲਾ ਸਾਰਿਆਂ ਲਈ ਸਾਂਝਾ ਗੁਰੂ ਸਾਹਿਬ ਦੇ ਜਿਹੜੇ ਭਗਤ ਸਨ ਉਹਨਾਂ ਦੇ ਜਿਹੜੇ ਸ਼ਿਸ਼ ਸਨ ਉਹਨਾਂ ਵਿੱਚ ਮੁਸਲਮਾਨ ਵੀ ਸਨ Hindu ਭਗਤ ਵੀ ਸਨ ਸਾਰੇ ਸਨ ਸਾਂਝੇ ਉਪਦੇਸ਼ ਚ ਸੋ ਉਹ ਸਾਸ਼ੇ ਨੂੰ ਲੈ ਕੇ ਮਹਾਨ ਗੁਰਪੁਰਬ ਦਸਾਂ ਪਾਤਸ਼ਾਹੀਆਂ ਦਾ ਸਮੂਹ ਭਗਤਾਂ ਭਟਾਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਹੈ ਉਹਨਾਂ ਨੂੰ ਇਹ ਸ਼ਰਧਾ ਦੇ ਫੁਰਪੇਟ ਕਰਦਾ ਹੈ ਇਹਦੇ ਵਿੱਚ ਅਸੀਂ ਕ੍ਰੈਡਿਟ ਬਿਲਕੁਲ ਨਹੀਂ ਲੈਂਦੇ ਸਾਡੀ ਸਭਾ ਸ਼ਬਦ ਕੀਰਤਨ ਨਾਮ ਸਿਮਰਨ satsang ਜਿਵੇਂ ਭਾਈ ਸਿਮ ਨੇ ਦੱਸਿਆ 1983 ਤੋਂ ਇਹ ਸੇਵਾ ਕਰ ਰਹੀ ਹੈ ਹਰ ਸਾਲ ਇਹ ਸਮਾਗਮ ਹੁੰਦੇ ਹਨ ਇਹ ਸਮਾਗਮ ਅਸੀਂ ਸਾਰਿਆਂ ਨੂੰ ਗਲਵੱਕੜੀ ਚ ਲੈ ਕੇ ਕਰਦੇ ਹਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਨਾਲ ਲੈਣੇ ਹਾਂ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਦੇ 28 ਜਗ੍ਹਾ ਤੇ ਪ੍ਰੋਗਰਾਮ ਹੋਣੇ ਹਨ ਉਹਨਾਂ ਦੇ ਪ੍ਰਬੰਧਕ ਉਹਨਾਂ ਦੇ ਪ੍ਰਧਾਨ ਸਕੱਤਰ ਜਿਹੜੇ ਹਨ ਉਹਨੂੰ ਨਾਲ ਲੈਣੇ ਹਨ ਜਿਵੇਂ ਚੀਫ ਕਲਸ਼ਾ ਦਿਵਾਨ ਹੈ ਹੋਰ ਸੰਸਥਾਵਾਂ ਹਨ ਉਹ ਸਾਰੇ ਸਾਡੇ ਨਾਲ ਹੁੰਦੇ ਹਨ ਸੋ ਇਹ ਪ੍ਰੋਗਰਾਮਾਂ ਦੇ ਵਿੱਚ ਸਾਡੀ ਇਹ ਹੁੰਦੀ ਹੈ ਕਿ ਆਓ ਸੱਚ ਦਾ ਸੁਣਿਆ ਲਈਏ ਇਹ ਜੀਵਨ ਜਿਹੜਾ ਮਿਲਿਆ ਹੈ ਨਾ ਮਨੁੱਖਾ ਜਨਮ ਇਹ ਵਾਹਿਗੁਰੂ ਦੇ ਮਲਾਪ ਦਾ ਹੈ ਭਾਈ ਔਰ ਕਾਜ ਤੇਰੇ ਕਿਤੇ ਨਾਕਾਮ ਮਿਲ ਸਾਥ ਸੰਧਤ ਭਜ ਕੇਵਲ ਨਾਮ ਕੇਵਲ ਉਸ ਦਾ ਨਾਮ ਜਪ ਲੈ ਤੂੰ ਸੁਰਖਰੂ ਹੋ ਜਾਏਗਾ ਇਹ ᔪਗਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੱਸਦੀ ਹੈ ਜੀਵਨ ᔪਗਤ ਇਸ ਲਈ ਦਾ ਨਾ ਰੱਖਿਆ ਹੈ ਅਸੀਂ ਤਾਂ ਤੁਸੀਂ ਸਾਰੇ ਪੱਤਰਕਾਰ ਆਏ ਹੋ ਤੁਸੀਂ ਸਾਰਿਆਂ ਨੂੰ ਸੁਨੇਹਾ ਦੇਣਾ ਸਾਡਾ ਤਾਂ ਸੁਨੇਹਾ ਵੀ ਹੁੰਦਾ ਜਸ ਜੀ ਬੈਠੇ ਆ ਮੈਂ ਜਾਂ ਤੁਹਾਨੂੰ ਕਹਿਣਾ ਵੀ ਤੁਸੀਂ ਵੀ ਆਓ ਸਾਰਿਆਂ ਲਈ ਸੁਨੇਹਾ ਹੈ ਸਾਰੀਆਂ ਕੌਮਾਂ ਲਈ ਸਾਰੀਆਂ ਧਰਮਾਂ ਲਈ ਕੇਨ ਸਮਾਗਮਾਂ ਚਾਓ ਅਸੀਂ ਜਿਹੜਾ ਜੀਵਨ ਦਾ ਮਨੋਰਥ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹਨ ਜੋ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਜੋ ਦਸਾਂ ਪਾਤਸ਼ਾਹ ਜੀ ਦੱਸਤੀਆਂ ਉਹਨਾਂ ਨੂੰ ਧਾਰਨ ਕਰੀਏ ਬੜਾ ਯੋਗਦਾਨ ਸਾਡੇ ਮੇਰੇ ਨਾਲ ਬੈਠੇ ਸਰ ਖਰਿੰਦਰ ਸਿੰਘ ਜੀ ਸਵਰਨ ਹਾਊਸ ਵਾਲੇ ਇਹਨਾਂ ਦੀ ਬੜੀ ਲੋਚਿਆ ਹੁੰਦੀ ਹੈ ਇਹ ਤਾਂ ਮੈਂ ਨਾਲ ਲੈਣਾ ਤੇ ਕਹਿੰਦੇ ਆਂ ਵੀ ਜੀ ਆਇਆਂ ਨੂੰ ਤੁਸੀਂ ਦੱਸੋ ਕਿੰਨੇ ਜਣੇ ਆਣਗੇ ਕਿੰਨੇ ਦਾ ਪ੍ਰਬੰਧ ਕਰਨਾ ਹੈ ਮੈਂ ਇਹਨਾਂ ਨੂੰ ਕਹਿਣਾ ਸੰਕੋਚ ਕਰਿਆ ਕਰ ਤੁਸੀਂ ਪਰ ਇਹਨਾਂ ਚ ਉਤਸ਼ਾਹ ਇਹ ਵੀ ਸ਼ੁਰੂ ਤੋਂ ਸਭਾ ਸੁਸਾਇਟੀਆਂ ਨਾਲ ਇਸ ਵਰਨ ਹੋਸਟ ਬੜੇ ਸਮਾਗਮ ਹੁੰਦੇ ਰਹੇ ਬੜੀਆਂ ਸੁਸਾਇਟੀਆਂ ਬੁਲਾਉਂਦੇ ਰਹੇ ਸੋ ਇਹ ਜਿਹੜਾ ਜੀਵਨ ਯੁੱਗ ਸਮਾਗਮ ਹੈ ਕਿ ਜਿੱਥੇ ਅੱਜ ਤੁਸੀਂ ਆਏ ਹੋ ਇਹਦੀਆਂ ਤੁਸੀਂ ਨਿਊਜ਼ ਦਿਓਗੇ ਸੰਗਤਾਂ ਨੂੰ ਪਹੁੰਚਾਓਗੇ ਇਹ ਬਾਕੀ ਦਿਨ ਜਿਹੜੇ ਰਹਿੰਦੇ ਹਨ 24 ਅਗਸਤ ਤੱਕ ਚੱਲਣੇ ਹਨ ਰੋਜ਼ਾਨਾ ਚੱਲਣੇ ਹਨ ਇਹਦੀ ਰੁਝਾਨਾ ਦੀ ਤੁਹਾਨੂੰ ਐਸੀ ਵੜੀ ਕਹੋਵੇ ਕਿ ਅਸੀਂ ਇਹਨੂੰ ਕਵਰ ਕਰੀਏ ਰੋਜ਼ ਦੇ ਪ੍ਰੋਗਰਾਮ ਸਾਰੇ ਹੀ ਅਹਿਮੀਅਤ ਹੈ ਉਹਨਾਂ ਨੂੰ ਤੁਸੀਂ ਰੋਜ਼ਾਨਾ ਕਵਰ ਕਰੋ ਉਹਦਾ ਵੱਖਰਾ ਕਾਲਮ ਇਹਦਾ ਰੱਖੋ ਜਿਵੇਂ ਕਿ ਹੈ ਅਜੀਤ ਵਾਲੇ ਰੱਖਦੇ ਹਨ ਸਾਰੇ ਬਾਕੀ ਵੀ ਦਿੰਦੇ ਹਨ ਸਾਰੇ ਪਰ ਇਹਦਾ ਥੋੜਾ ਜਿਹਾ ਹੋਰ ਤੁਸੀਂ ਇਹਦੇ ਵਿੱਚ ਸਾਨੂੰ ਸਹਿਯੋਗ ਦਿਓ ਇਹਦੇ ਵਿੱਚ ਸਾਰਾ ਇਹਨੂੰ ਕਵਰ ਕਰਕੇ ਇਹ ਸੱਚ ਦਾ ਸੰਦੇਸ਼ ਜੋ ਸੁਨਿਆ ਹੈ ਇਹ ਸਾਰਿਆਂ ਤੱਕ ਪਹੁੰਚੇ ਅਤੇ ਸਾਡਾ ਸਾਰਿਆਂ ਦਾ ਰਲ ਮਿਲ ਕੇ ਜੀ ਮਨ ਜੋਗ ਸਮਾਗਮ ਮਨਾਣਾ ਸਫਲਾ ਹੋਵੇ ਇਤਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ